ਮਲਕੀਤ ਸਿੰਘ ਹੈ ਜੀ।
ਮਲਕੀਤ ਜੀ, ਕੀ ਗੱਲਬਾਤ ਹੋਈ ਆ?
ਚੋਰੀ ਹੋਈ ਹੈ ਜੀ, ਟਰੈਕਟਰ ਕੱਢ ਕੇ ਲੈ ਗਏ ਇੱਥੇ ਸ਼ੋਰੂਮ 'ਚ। ਕੋਈ 3 ਕੁ ਵਜੇ ਦੀ ਘਟਨਾ, ਕੋਈ ਰਾਤ ਸਵੇਰੇ ਆ ਕੇ ਦੇਖਿਆ ਤਾਂ ਟਰੈਕਟਰ ਹੈ ਨਹੀਂ ਸੀ।
ਕਿਹੜਾ ਟਰੈਕਟਰ ਸੀ?
855 ਸੀਗਾ ਜੀ।
ਕਿੰਨੀ ਕੀਮਤ ਹੋਊਗੀ ਉਹਦੀ?
ਉਹ 9 ਕੁ ਲੱਖ ਦੇ ਸਮਥਿੰਗ ਹੈਗੀ ਹੈ ਜੀ ਉਹਦੀ ਕੀਮਤ।
9 ਲੱਖ ਰੁਪਏ। ਕੋਈ cctv ਕੈਮਰੇ ਵਗੈਰਾ ਲੱਗੇ ਆ?
ਇੱਥੇ ਤਾਂ ਹੈ ਨਹੀਂ ਜੀ ਕੈਮਰੇ, ਆਸ-ਪਾਸ ਚੈੱਕ ਕਰ ਰਹੇ ਹਾਂ ਹੁਣ, ਕੋਈ ਮਿਲਿਆ ਨਹੀਂ ਹਾਲੇ, ਕੋਈ ਮਿਲ ਨਹੀਂ ਰਿਹਾ।
ਕੋਈ ਸ਼ੱਕ ਵਗੈਰਾ ਕਿਸੇ ਤੇ?
ਸ਼ੱਕ ਹੁਣ ਹੈ ਨਹੀਂ ਜੀ। ਪਹਿਲਾਂ ਨਾਲ ਗੁਆਂਢ 'ਚ ਸਾਡੇ ਸੋਨਾਲੀਕਾ ਦਾ ਸ਼ੋਰੂਮ ਹੈ ਜੀ, ਪਹਿਲਾਂ ਉਹ ਤੋੜਦੇ ਰਹੇ ਨੇ, ਉਹ ਟਰੈਕਟਰ ਸਟਾਰਟ ਨਹੀਂ ਹੋਇਆ। ਫਿਰ ਆਹ ਸ਼ੋਰੂਮ ਸਾਡੇ ਵਾਲਾ ਤੋੜਿਆ ਜੀ ਤੇ ਇਹ ਟਰੈਕਟਰ ਡਾਇਰੈਕਟਲੀ ਸਟਾਰਟ ਕਰਕੇ ਫਿਰ ਇਹ ਲੈ ਗਏ।
ਕਿੰਨੇ ਵਿਅਕਤੀ ਸੀ, ਕੁਝ ਪਤਾ ਲੱਗਾ?
ਤਿੰਨ ਕੁ ਹੈਗੇ ਨੇ, ਇੱਕ ਦੋ ਤਿੰਨ ਫੁਟੇਜ ਆਈਆਂ ਨੇ, ਉਹਦੇ 'ਚ ਕਹਿੰਦੇ ਵੀ ਤਿੰਨ ਕੁ ਬੰਦੇ ਹੈਗੇ ਨੇ।
ਪੁਲਿਸ ਨੂੰ ਕੰਪਲੇਂਟ ਕਰਤੀ?
ਪੁਲਿਸ ਹਾਂ ਮੌਕੇ ਪਰ ਦਾ ਦੇਖ ਗਈ ਹੈ ਜੀ, ਹੁਣ ਉਹ ਵੀ ਛਾਣਬੀਣ ਕਰ ਰਹੇ ਨੇ। ਤਾਂ ਚਲੋ ਉਮੀਦ ਹੈ।
ਕੀ ਪ੍ਰਸ਼ਾਸਨ ਤੋਂ ਮੰਗ ਕਰਦੇ?
ਪ੍ਰਸ਼ਾਸਨ ਤੋਂ ਇਹੀ ਹੈ ਜੀ, ਜਿਹੜੀ ਰੋਜ਼-ਰੋਜ਼ ਇਹ ਘਟਨਾ ਵੱਧ ਰਹੀਆਂ ਨੇ, ਇਹਨਾਂ ਨੂੰ ਕੰਟਰੋਲ ਕੀਤਾ ਜਾਵੇ। ਇਦਾਂ ਦਾ ਕੋਈ ਵੀ ਸੇਫ ਨਹੀਂ। ਇੱਥੇ ਮਾਰਕੀਟ ਹੈ ਜੀ ਸਾਰੀ, ਪਹਿਲਾਂ ਸਾਹਮਣੇ 10 ਦਿਨ ਪਹਿਲਾਂ ਸਾਹਮਣੇ ਚੋਰੀ ਹੁੰਦੀ ਹੈ, ਉਹਨਾਂ ਦੇ ਸ਼ਟਰ ਟੁੱਟਦੇ ਨੇ। ਫਿਰ ਇੱਥੇ ਦਾ ਮਤਲਬ ਕੰਮ ਰੋਜ਼ਗਾਰ ਬੰਦਾ ਕਿੱਦਾਂ ਕਰੂਗਾ? ਇਹਦਾ ਮਤਲਬ ਆਮ ਬੰਦਾ ਕੰਮ ਨਹੀਂ ਕਰ ਸਕਦਾ ਇੱਥੇ। ਜੇ ਇਦਾਂ ਹੀ ਚੋਰੀਆਂ ਤੁਸੀਂ ਕੰਟਰੋਲ ਨਹੀਂ ਕਰ ਸਕਦੇ, ਪ੍ਰਸ਼ਾਸਨ ਤੋਂ ਇਹੀ ਮੰਗ ਆ ਵੀ ਇਹਨਾਂ ਨੂੰ ਕੰਟਰੋਲ ਕਰੋ। ਠੀਕ ਹੈ ਜੀ, ਮਾਹੌਲ ਠੀਕ ਹੋਵੇ ਪੰਜਾਬ ਦਾ।
ਠੀਕ ਹੈ।
ਹਾਲ ਭੱਜ ਗਏ। ਲੰਮਾ ਆਉਂਦਾ।
ਹੋ ਗਿਆ।
ਗੱਡੀ ਆਈ ਆ ਉਹਦੀ, ਗੱਡੀ ਲੰਘ ਗਈ।
ਟਰੱਕ ਆ।
ਇਹ ਗੱਡੀ ਨੂੰ ਕੁਦਰਤੀ ਨਹੀਂ ਆ ਟਾਟਾ 407।
ਕੀ ਪਤਾ ਏਦਾਂ ਦਾ ਹੁੰਦਾ।
ਉਹ ਰੱਖੇ ਰਾਖੀ ਵਾਸਤੇ ਤੂੰ ਦੇਖਣਾ ਬਸ।
ਮੋਟਰਸਾਈਕਲ ਆ ਗਿਆ, Motorcycle, motorcycle.
Number ਤਾਂ ਆ ਸਕਦਾ।
ਨਹੀਂ ਆਣਾ ਯਾਰ, ਐਡੀ ਦੂਰ ਥੋੜ੍ਹਾ ਨਾ ਆਉਣਾ, ਲਾਈਟਾਂ ਵੀ ਬੰਦ ਕੀਤੀਆਂ ਉਹਨਾਂ। ਉਹ ਕੁਛ ਲਾਇਆ ਹੋਣਾ ਮੋਟਰਸਾਈਕਲ ਤੇ, ਉਹ ਚਮਕਦਾ ਆ।
ਲੈਟ।
ਗੱਡੀ ਵਾਲਿਆਂ ਦਾ ਪੂਰਾ ਸ਼ੱਕ ਹੋਊਗੀ।
ਹੂੰ।
ਉਹ ਦਿਓ ਟਰੈਕਟਰ।
ਆਹ ਟਰੈਕਟਰ ਕੱਢ ਲਿਆ।
ਬੜੀ ਜਲਦੀ ਕੱਢਿਆ ਯਾਰ।
ਤੇ ਜਿੰਦੇ ਕਿਹੜਾ ਕਿ ਬਹੁਤ ਹੈਵੀ ਸੀਗੇ।
ਮੋਗਾ।
ਮੋਗੇ।
ਸ਼ਟਰ ਸੱਟ ਗਿਆ। ਹਾਂ ਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ।
ਗੁਰੂ ਰਹਿਮਤ ਜੀ, 98721 68593।